Welcome to Lean Gain Day 10। ਅੱਜ ਆਪਾਂ ਦੱਸਾਂਗੇ ਵੀ ਕੈਲਰੀਆਂ ਕਿਵੇਂ count ਕਰਨੀਆਂ ਨੇ, ਕਿਉਂਕਿ ਸਭ ਤੋਂ ਵੱਡੀ ਕਨਫਿਊਜ਼ਨ ਜਦੋਂ ਅਸੀਂ ਇਹ ਜਰਨੀ ਸਟਾਰਟ ਕਰਦੇ ਹਾਂ ਤਾਂ ਉਹ ਹੁੰਦੀ ਆ ਕੈਲਰੀਜ਼ count ਕਰਨ ਦੀ। ਸਾਨੂੰ ਪਤਾ ਨਹੀਂ ਹੁੰਦਾ ਵੀ ਕਿੱਥੋਂ ਕੈਲਰੀਜ਼ count ਕਰੀਏ, ਸਾਨੂੰ ਹਮੇਸ਼ਾ ਹੀ ਕਨਫਿਊਜ਼ਨ ਰਹਿੰਦੀ ਹੈ। ਜ਼ਿਆਦਾਤਰ ਜਿਹੜੇ ਪ੍ਰੋਡਕਟ ਹੁੰਦੇ ਨੇ ਉਹਨਾਂ ਤੇ ਤਾਂ ਦਿਖਾਇਆ ਹੁੰਦਾ ਵੀ ਕਿੰਨੀਆਂ ਕੈਲਰੀਆਂ ਨੇ, ਕੀ 'ਚ ਕਿੰਨੀਆਂ ਕੈਲਰੀਆਂ ਨੇ। ਹਰ ਵਕਤ ਆਪਾਂ count ਨਹੀਂ ਕਰ ਸਕਦੇ, ਗੈਸ ਨਹੀਂ ਲਾ ਸਕਦੇ, ਫੋਨ ਤੇ ਲੱਭ ਲੱਭ ਹੰਭ ਜਾਂਦੇ ਹਾਂ, ਜਿਹੜੇ ਪੈਕ ਨੇ ਉਹ ਦੇਖ ਦੇਖ ਕੇ ਥੱਕ ਜਾਂਦੇ ਹਾਂ, ਕਿਸੇ ਤੋਂ ਆਪਾਂ ਹਰ ਵਾਰੀ ਪੁੱਛ ਵੀ ਨਹੀਂ ਸਕਦੇ ਹੈਗੇ। ਸੋ ਚੰਗੀ ਗੱਲ ਹੈ ਵੀ ਆਪਾਂ ਨੂੰ ਇਹਦੇ ਬਾਰੇ ਪਤਾ ਹੋਵੇ। ਸੋ ਮੈਂ ਦੱਸਦਾ, ਮੈਂ ਇੱਕ ਐਪ ਯੂਜ਼ ਕਰਦਾ ਹੈਲਦੀਫਾਈ ਮੀ, ਤਾਂ ਇਹਦੇ ਵਿੱਚ ਆਪਾਂ ਐਡ ਕਰ ਸਕਦੇ ਹਾਂ। ਤੁਸੀਂ ਬ੍ਰੇਕਫਾਸਟ ਕੀਤਾ ਜਾਂ ਲੰਚ, ਈਵਨਿੰਗ ਦੇ ਵਿੱਚ ਸਨੈਕ ਲੈਤੀ ਆ, ਉਹਦੇ ਤੇ ਕਲਿੱਕ ਕਰਕੇ ਜਿੱਥੇ ਵੀ ਤੁਸੀਂ ਜਿਹੜੀ ਵੀ ਚੀਜ਼ ਖਾ ਰਹੇ ਹੋ ਉਹਦੀ ਤੁਹਾਨੂੰ ਕੁਆਂਟੀਟੀ ਥੋੜ੍ਹੀ ਬਹੁਤੀ ਪਤਾ ਹੋਵੇ ਕਿ ਤੁਸੀਂ ਕਿੰਨੀ ਕੁਆਂਟੀਟੀ ਲੈਤੀ ਆ, ਮੰਨ ਲਓ ਵੀ ਰੌ ਜਿਹਾ ਆਈਡੀਆ ਪਤਾ ਹੋਵੇ ਆਪਾਂ ਨੂੰ। ਇਹਦੇ ਵਿੱਚ ਤੁਸੀਂ ਸਰਚ ਮਾਰ ਕੇ ਉਸ ਚੀਜ਼ ਨੂੰ, ਜਿਵੇਂ ਕਿ ਮੈਂ ਬਨਾਨੇ ਤੇ ਕਲਿੱਕ ਕੀਤਾ, ਹੋਮਮੇਡ ਬਟਰ ਤੇ ਕਲਿੱਕ ਕਰਤਾ ਵੀ ਮੱਖਣ ਹੋ ਗਿਆ। ਸੋ ਜਿਹੜੀ ਵੀ ਆਈਟਮ ਆ ਤੁਸੀਂ ਉਹ 'ਤੇ ਕਲਿੱਕ ਕਰ ਸਕਦੇ ਹੋ। ਜੇ ਤੁਹਾਨੂੰ ਇੱਥੇ ਲਿਸਟ 'ਚੋਂ ਨਾ ਦਿਖੇ ਤਾਂ ਉੱਪਰ ਸਰਚ ਆਉਂਦਾ ਹੁੰਦਾ, ਇਹਦੇ ਵਿੱਚ ਹੀ ਤੁਸੀਂ ਜਦੋਂ ਕਿਸੇ ਵੀ ਮੀਲ ਦੇ ਵਿੱਚ ਐਂਟਰ ਕਰੋਗੇ, ਮੰਨ ਲਓ ਹੁਣ ਮੈਂ ਲੰਚ ਤੇ ਕਲਿੱਕ ਕਰੂੰਗਾ, ਲੰਚ ਦੇ ਵਿੱਚ ਮੈਂ ਆ ਤੁਹਾਨੂੰ ਦੀਂਹਦੀ ਆ ਉੱਪਰ ਸਰਚ ਦਿਖਾਈ ਦਿੰਦਾ ਸੀ, ਉਹਦੇ ਵਿੱਚ ਵੀ ਆਪਾਂ ਸਰਚ ਮਾਰ ਕੇ ਦੇਖ ਸਕਦੇ ਹਾਂਗੇ। ਸੋ ਐਗਜ਼ੈਕਟ ਜਿਹੜੀਆਂ ਤਾਂ ਨਹੀਂ ਹੁੰਦੀਆਂ ਕੈਲਰੀਜ਼ ਦਾ ਪਤਾ ਲੱਗਦਾ, ਬਟ ਤੁਹਾਨੂੰ ਥੋੜ੍ਹਾ ਥੋੜ੍ਹਾ ਆਈਡੀਆ ਹੋਣ ਲੱਗ ਜਾਂਦਾ ਗਾ। ਮੈਂ ਲਗਾਤਾਰ ਕਾਫੀ ਟਾਈਮ ਤੋਂ ਇਹ ਵਰਤਦਾ ਗਾ। ਕੋਈ ਜ਼ਰੂਰੀ ਨਹੀਂ ਹੁੰਦਾ, ਆ ਸਰਚ ਦਾ ਤੁਹਾਨੂੰ ਦਿਖਾ ਰਿਹਾ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਹਰ ਚੀਜ਼ ਦੀ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਆਪਾਂ ਨੂੰ ਲੋੜ ਪੈਂਦੀ ਹੈ ਇਹਨਾਂ ਚੀਜ਼ਾਂ ਦੀ। ਜਦੋਂ ਜਿਉਂ ਸਮਾਂ ਲੰਘਦਾ ਜਾਂਦਾ ਫਿਰ ਸਾਨੂੰ ਆਪਣੇ ਆਪ ਹੀ ਆਈਡੀਆ ਹੋ ਜਾਂਦਾ ਵੀ ਕਿਹੜੀ ਚੀਜ਼ 'ਚ ਕਿੰਨੀਆਂ ਕੈਲਰੀਜ਼ ਨੇਗੀਆਂ। ਸੋ ਇਹਦੇ ਬਾਰੇ ਤੁਹਾਨੂੰ ਮੈਂ ਵੀਡੀਓ ਤਾਂਹੀਓ ਸੀਗਾ ਵੀ ਕਿਉਂਕਿ ਕਨਫਿਊਜ਼ਨ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਤੁਸੀਂ ਇੱਕ ਅਖੀਰ ਤੇ ਵੀ ਦੇਖੋਗੇ ਵੀ ਕਿੰਨੀਆਂ ਕੈਲਰੀਜ਼ ਹੋ ਗਈਆਂ। ਆ ਦੇਖੋ ਇਹਦੇ ਵਿੱਚ ਕਿੰਨੀਆਂ ਕੈਲਰੀਜ਼ ਦਿਖਾਈਆਂ ਨੇ ਵੀ ਰਾਈਸ ਯਾਨੀ ਕਿ ਚੌਲਾਂ ਦੇ ਵਿੱਚ ਕਿੰਨੀਆਂ ਕੈਲਰੀਜ਼ ਨੇ, 100 ਗ੍ਰਾਮ ਦੇ ਵਿੱਚ, 50 ਦੇ ਵਿੱਚ, ਜਿਹੜਾ ਵੀ ਸਿਲੈਕਟ ਕਰ ਲਓਗੇ ਉਹ ਕੈਲਰੀ। ਆਪਾਂ ਰॉ ਨੂੰ ਹੀ ਦੱਸਿਆ ਵੀ ਕੱਚੀ ਕਿੰਨਾ ਹੈ, ਕੱਚੀ ਚੀਜ਼ ਦੇ ਵਿੱਚ ਯਾਨੀ ਕਿ, ਠੀਕ ਹੈ ਨਾ। ਪੱਕੀਆਂ ਦਾ ਵੀ ਆਉਂਦਾ ਇਹ 'ਚ, ਪੱਕੀ ਹੋਈ ਕੁਕਿੰਗ ਬਾਰੇ ਵੀ ਕੀਤਾ ਹੋਇਆ, ਇੰਨੀ ਕੁਕਿੰਗ ਕੀਤੀ ਸੀ, ਇੰਨੀ ਕੌਲੀ ਹੈ, ਬਾਟੀ ਹੈ, ਠੀਕ ਆ, ਉਹਦੀ ਕੁਆਂਟੀਟੀ ਵੀ ਆ ਜਾਂਦੀ ਹੈਗੀ। ਐਂਡ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾਉਣਾ ਗਾ ਜਿਹੜੀ ਸਭ ਤੋਂ ਵੱਧ ਕੰਮ ਵਾਲੀ ਚੀਜ਼ ਹੈ, ਵੀ ਐਂਡ ਤੇ ਆਪਾਂ ਨੂੰ ਪਤਾ ਹੋਵੇ ਵੀ ਸਾਰੇ ਦਿਨ ਦੀਆਂ ਕੈਲਰੀਜ਼ ਕਿੰਨੀਆਂ ਹੋਈਆਂ ਨੇਗੀਆਂ। ਆ ਮੈਂ ਵੱਖ-ਵੱਖ ਐਂਟਰੀਆਂ ਨੇ ਜਿਹੜੀਆਂ ਇਹਦੇ ਵਿੱਚ ਕੀਤੀਆਂ ਨੇਗੀਆਂ ਕਿ ਕਿੰਨੀ ਤੁਸੀਂ ਦਾਲ ਜਾਂ ਸਬਜ਼ੀ ਜਾਂ ਆਈਡੀਆ ਹੋ ਜਾਂਦਾ। ਦੇਖੋ ਇੱਕੋ ਜਿਹਾ ਤਾਂ ਹੁੰਦਾ ਨਹੀਂ, ਹਰ ਇੱਕ ਦੇ ਬਣਾਉਣ ਦੇ ਤਰੀਕੇ 'ਚ ਫਰਕ ਹੁੰਦਾ ਗਾ। ਕਿਸੇ ਨੇ 100 ਗ੍ਰਾਮ ਚੀਜ਼ ਨੂੰ 1 ਲੀਟਰ ਪਾਣੀ ਪਾ ਕੇ ਬਣਾਉਣਾ, ਕਿਸੇ ਨੇ 500 ml ਪਾਣੀ ਪਾ ਕੇ ਬਣਾਉਣਾ, ਸੋ ਉਹਦੇ ਨਾਲ ਕੁਆਂਟੀਟੀ ਵੱਧ ਘੱਟ ਜਾਂਦੀ ਹੈ। ਪਰ ਕਿਉਂਕਿ ਇਹਦੇ ਵਿੱਚ ਇੱਕ ਯੂਨੀਫਾਰਮਿਟੀ ਹੈਗੀ ਆ। ਸੋ ਨੇੜੇ ਜੇ ਆਈਡੀਆ ਮਿਲ ਜਾਂਦਾ, ਫਿਰ ਹੌਲੀ ਹੌਲੀ ਆਪਾਂ ਸਿੱਖ ਜਾਂਦੇ ਆ ਵੀ ਸ਼ਾਇਦ ਸਾਡੇ ਬਣਾਉਣ 'ਚ ਫਰਕ ਆ ਜਾਂ ਸਾਈਜ਼ 'ਚ ਫਰਕ ਆ ਸਰਵਿੰਗ ਦੇ। ਸੋ ਉਹ ਚੀਜ਼ਾਂ ਦਾ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈਗਾ ਵੀ ਤੁਹਾਡੀ ਸਰਵਿੰਗ ਕਿੰਨੀ ਹੈਗੀ, ਤਾਂ ਹੀ ਆਪਾਂ ਸਰਵਿੰਗ ਤੋਂ ਹੀ ਐਂਟਰ ਕਰਕੇ ਇਹਦੇ ਵਿੱਚੋਂ ਦੇਖ ਸਕਦੇ ਹਾਂਗੇ। ਹੁਣ ਮੈਂ ਆ ਦੇਖੋ ਕੱਦੂ ਦੀ ਸਬਜ਼ੀ ਪਾਈ ਵੀ ਕੱਦੂ ਸਬਜ਼ੀ, ਜੇ ਨਹੀਂ ਲੱਭਦਾ ਤਾਂ ਤੁਸੀਂ ਉੱਪਰ ਸਰਚ ਮਾਰ ਕੇ ਵੀ ਇਹਨੂੰ ਜਿਹੜਾ ਹੈਗਾ ਪਾ ਸਕਦੇ ਹੋ ਆਪਦੀ ਮੀਲ ਆ ਜਿਹੜੀ। ਅਖੀਰ ਤੇ ਇੱਕ ਚੀਜ਼ ਦੇਖਣ ਵਾਲੀ ਹੈ ਜਿਹੜੀ ਉਹ ਤੁਹਾਨੂੰ ਦਿਖਾਉਣਾ ਮੈਂ ਵੀ ਕਿਵੇਂ ਕੰਮ ਕਰਦਾ ਇਹ। ਇਹ ਦਊਗਾ ਤੁਹਾਨੂੰ ਦੱਸੂਗਾ ਵੀ ਤੁਹਾਡੀ ਇੰਨੀ ਕੈਲਰੀ ਇਨਟੇਕ ਸੀ ਤੇ ਤੁਸੀਂ ਇੰਨੀ, ਆਹ ਦੇਖੋ 25 2550 ਚੋਂ 2298 ਮੈਂ ਖਾ ਚੁੱਕਿਆ ਕੈਲਰੀਜ਼, ਮਤਲਬ ਇਹ ਸਿਰਫ ਐਗਜ਼ਾਮਪਲ ਹੈ। ਆਹ ਦੇਖੋ ਹੁਣ ਇੱਥੇ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਪ੍ਰੋਟੀਨ ਕਿੰਨੇ ਗ੍ਰਾਮ, ਫੈਟਸ ਸਾਰੇ ਦਿਨ ਚ ਕਿੰਨੀਆਂ, ਕਾਰਬਸ ਕਿੰਨੀਆਂ, ਫਾਈਬਰ ਕਿੰਨਾ। ਫਿਰ ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਪ੍ਰੋਟੀਨ ਆਪਾਂ ਕਿਹੜੇ ਕਿਹੜੇ ਸੋਰਸ ਤੋਂ ਕਿੰਨਾ ਕਿੰਨਾ ਮਿਲਿਆ। ਚਿਕਨ ਤੋਂ ਦੇਖੋ, ਐਗ ਵਾਈਟ ਤੋਂ, ਬੋਇਲਡ ਐਗ ਤੋਂ, ਐਗ ਤੋਂ, ਸਕਿਮਡ ਮਿਲਕ ਜਾਣੀ ਕਿ ਮਲਾਈ ਦਾ ਇਹ ਦੁੱਧ, ਤੇ ਇਦਾਂ ਹੀ ਦਹੀਂ ਹੋ ਗਿਆ, ਸਾਰੇ ਚੀਜ਼ਾਂ ਦਾ ਆ ਗਿਆ। ਫਿਰ ਤੁਸੀਂ ਫੈਟ ਤੇ ਕਲਿੱਕ ਕਰਕੇ ਫੈਟਸ ਵੀ ਦੇਖ ਸਕਦੇ ਹੋ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਚੋਂ ਫੈਟ ਜ਼ਿਆਦਾ ਮਿਲ ਰਹੀ ਹੈਗੀ। ਤੁਸੀਂ ਉਹਨੂੰ ਘੱਟ ਵੀ ਕਰ ਸਕਦੇ ਹੋ, ਕੋਈ ਚੀਜ਼ ਐਡ ਕਰਨੀ ਐਡ ਕਰ ਸਕਦੇ ਹੋ। ਇਸੇ ਤਰ੍ਹਾਂ ਕਾਰਬਸ ਤੇ ਚੈੱਕ ਕਰਕੇ ਤੁਹਾਨੂੰ ਪਤਾ ਲੱਗ। ਸੋ ਉਮੀਦ ਆ ਵੀ ਤੁਹਾਨੂੰ ਹੈਲਪ ਹੋਊਗੀ ਇਹਦੇ ਨਾਲ, ਤਾਂ ਜ਼ਰੂਰ ਇਹਨੂੰ ਯੂਜ਼ ਕਰਕੇ ਦੇਖਿਓ।